ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਕਈ ਵਾਰੀ ਆਪਾਂ ਪਸ਼ੂ ਨੂੰ ਵੇਚਣ ਵਾਸਤੇ ਮੰਡੀ ਦੇ ਉੱਤੇ ਏਖੜ ਲਾ ਕੇ ਆਪਾਂ ਭਾਈ ਲੈ ਜਾਂਦੇ ਹਾਂ, ਕਈ ਕਾਰਨਾਂ ਕਰਕੇ ਆਪਣਾ ਪਸ਼ੂ ਉੱਥੇ ਨਹੀਂ ਵਿਕਦਾ। ਜਦੋਂ ਪਸ਼ੂ ਨਹੀਂ ਵਿਕਦਾ, ਆਪਾਂ ਸ਼ਾਮ ਨੂੰ ਨਹੀਂ ਚੋਂਦੇ, ਆਪਾਂ ਸੁਬਾਹ ਨਹੀਂ ਚੋਂਦੇ, ਦੋ ਡੰਗ, ਤੀਜੇ ਡੰਗ ਨੂੰ ਆਪਾਂ ਆਥਣੇ ਆਪਣੇ ਕੋਲੇ ਪਸ਼ੂ ਆ ਜਾਂਦਾ। ਤਿੰਨ ਡੰਗਾਂ ਦੇ ਵਿੱਚ ਦੁੱਧ ਨੇ ਪੁੱਠਾ ਮੁੜ ਜਾਣਾ ਹੈਗਾ। ਜਦੋਂ ਦੁੱਧ ਨੇ ਪੁੱਠਾ ਮੁੜ ਜਾਣਾ, ਦੁਬਾਰਾ ਪਸ਼ੂ ਉਹ ਦੁੱਧ ਤੇ ਨਹੀਂ ਆਉਂਦਾ ਗਾ। ਜਦੋਂ ਪਸ਼ੂ ਦੁੱਧ ਤੇ ਨਹੀਂ ਆਉਂਦਾ, ਫਿਰ ਉਹਨੂੰ ਆਪਾਂ ਦੁੱਧ ਚਲਾਉਣ ਵਾਸਤੇ ਕੀ ਕੀ ਚੀਜ਼ਾਂ ਆਪਾਂ ਦੇ ਸਕਦੇ ਹਾਂ? ਭਾਈ ਜੇ ਤਾਂ ਥੋੜ੍ਹਾ ਜਿਹਾ ਤੁਸੀਂ ਖਰਚਾ ਕਰਨਾ ਹੈਗਾ ਤਾਂ ਉਹੋ ਜਿਹੀਆਂ ਚੀਜ਼ਾਂ ਪੰਸਾਰੀਆਂ ਦੇ ਕੋਲੇ ਪਈਆਂ, ਦੁੱਧ ਵੀ ਚਲਾਉਂਦੀਆਂ ਹੈਗੀਆਂ। ਜਿਵੇਂ ਕਿ ਆਪਾਂ ਕੀ ਕਰੀਏ, ਪਹਿਲਾਂ ਆਪਾਂ ਥੋੜ੍ਹੀ ਮਾਤਰਾ ਦੇ ਵਿੱਚ ਲੈ ਗਏ, ਜਿਵੇਂ ਜਿਵੇਂ ਪਸ਼ੂ ਆਪਣਾ ਦੁੱਧ ਚੱਲ ਪਊ ਉਵੇਂ ਉਵੇਂ ਲਿਆਈਏ। ਜਿਵੇਂ ਕਿ ਆਪਾਂ ਢਾਈ ਸੌ ਗ੍ਰਾਮ ਚਿੱਟੀ ਮੂਸਲੀ ਲੈ ਲਈਏ, ਢਾਈ ਸੌ ਗ੍ਰਾਮ ਆਪਾਂ ਸਤਾਵਰ ਲੈ ਲਈਏ, ਕਾਹੂ ਜੀਰਾ ਆਪਾਂ ਇੱਕ ਕਿੱਲੋ ਲੈ ਲਈਏ। ਫਿਰ ਕੀ ਕਰੀਏ, ਆਪਾਂ ਦੋ ਕਿੱਲੋ ਬੇਸਣ ਲੈ ਲਈਏ, ਢਾਈ ਕਿੱਲੋ ਆਪਾਂ ਮਿਸਰੀ ਲੈ ਲਈਏ। ਇਹ ਚੀਜ਼ਾਂ ਨੂੰ ਆਪਾਂ ਕੀ ਕਰਨਾ ਹੈਗਾ, ਗਲਕੰਦ ਨੂੰ ਇਹਦੇ ਪੈਕਟ ਵਿੱਚ ਨਹੀਂ ਪਾਉਣਾ। ਜਦੋਂ ਦੋ ਢਾਈ ਸੌ ਗ੍ਰਾਮ ਢਾਈ ਕਿੱਲੋ ਤੁਸੀਂ ਮਿਸਰੀ ਲੈ ਲਓਗੇ ਤੇ ਪੰਜ ਪੈਕਟ ਭਾਈ ਨਾਲ ਗਲਕੰਦ ਦੇ ਵੀ ਲੈ ਲਿਓ। ਆਪਾਂ ਕੀ ਕਰਨਾ ਹੈਗਾ, ਚਿੱਟੀ ਮੂਸਲੀ, ਸਤਾਵਰ ਤੇ ਕਾਹੂ ਜੀਰਾ ਉਹਨੂੰ ਆਪਾਂ ਰਗੜ ਲੈਣਾ ਹੈਗਾ। ਰਗੜ ਕੇ ਆਪਾਂ ਬੇਸਣ ਦੇ ਵਿੱਚ ਮਿਕਸ ਕਰ ਦੇਣਾ ਹੈਗਾ। ਆਪਾਂ ਇੱਕ ਬੁੱਕ ਉਹਦੇ ਵਿੱਚੋਂ ਮਿਸਰੀ ਦਾ ਪਤੀਲੇ ਦੇ ਵਿੱਚ ਦੋ ਕਿੱਲੋ ਪਾਣੀ ਦੇ ਵਿੱਚ ਪਾਓ ਔਰ ਉਹਦਾ ਜਿਹੜਾ ਘੋਲ ਆਪਾਂ ਤਿੰਨੇ ਆਈਟਮਾਂ ਦਾ, ਬੇਸਣ ਦਾ ਤੇ ਇਹ ਜਦੋਂ ਆਪਾਂ ਸਿਸਟਮ ਦਾ ਦਵਾਈਆਂ ਦਾ ਬਣਾਇਆ ਤਾਂ ਉਹਦੇ ਵਿੱਚੋਂ ਇੱਕ ਲੱਪ ਭਰ ਕੇ ਆਪਾਂ ਉਹਦੇ 'ਚ ਪਾ ਕੇ ਵਾਲ ਲਓ ਚੰਗੀ ਤਰ੍ਹਾਂ। ਜਦੋਂ ਆਪਾਂ ਚੰਗੀ ਤਰ੍ਹਾਂ ਵਾਲ ਲਾਂਗੇ ਤੇ ਉਹਦੇ ਵਿੱਚ ਜਦੋਂ ਥੱਲੇ ਲਾਹ ਲਿਆ ਬੱਠਲ 'ਚ ਪਾਉਣ ਨੂੰ, ਫਿਰ ਕੀ ਕਰਨਾ ਆਪਾਂ, ਉਹਦੇ ਵਿੱਚ ਇੱਕ ਪੈਕਟ ਚਾਰ ਸੌ ਗ੍ਰਾਮ ਦਾ ਗਲਕੰਦ ਦਾ ਪਾ ਦੇਣਾ ਹੈਗਾ। ਕਮ ਸੇ ਕਮ ਵੀ ਪੰਜ ਪੈਕਟ ਪਾ ਕੇ ਤੇ ਪੰਜ ਕਾੜ੍ਹਿਆਂ ਦੇ ਵਿੱਚ ਇਹ ਸਾਰਾ ਸਿਸਟਮ ਤੁਸੀਂ ਬੰਦ ਕਰ ਦਿਓ। ਜਿਹੜਾ ਪਸ਼ੂ ਤੁਹਾਡਾ ਵੀਹ ਕਿੱਲੋ, ਬਾਈ ਕਿੱਲੋ, ਪੰਦਰਾਂ ਕਿੱਲੋ ਦਿੰਦਾ ਸੀ ਮੰਡੀ ਜਾਣ ਤੋਂ ਪਹਿਲਾਂ, ਤੇ ਉਹ ਭਾਈ ਹਰ ਹਾਲਤ ਦੇ ਵਿੱਚ ਤੁਸੀਂ ਉਹ ਦੁੱਧ ਦੇ ਉੱਤੇ ਆਊਗਾ ਉਹ ਪਸ਼ੂ। ਔਰ ਖਾਸ ਕਰਕੇ ਗਰਮੀ ਦੇ ਵਿੱਚ ਏਖੜ ਲੱਗਿਆ ਉਹ ਭਾਈ ਪਸ਼ੂ ਉਸ ਦਾ ਨਹੀਂ ਆਉਂਦਾ। ਅਗਰ ਦਸ ਕਿੱਲੋ ਦਿੰਦਾ ਤਾਂ ਉਹ ਛੇ ਸੱਤ ਕਿੱਲੋ ਤੇ ਤੁਹਾਡਾ ਰਹਿ ਜਾਂਦਾ ਹੈ। ਉਹਨੂੰ ਆਪਾਂ ਜੇ ਦਸ ਕਿੱਲੋ ਦਿੰਦਾ ਤਾਂ ਇਹ ਸਮਾਨ ਪਾ ਕੇ ਦਸ ਕਿੱਲੋ ਤੇ ਹੀ ਆਪਾਂ ਲਿਆਉਣਾ ਹੈ। ਅਗਰ ਪਸ਼ੂ ਆਪਾਂ ਘਰੇ ਰੱਖ ਲਿਆ, ਲੈ ਆਂਦਾ ਗਾ, ਜਿਹੜਾ ਮੇਰਾ ਸਮਾਨ ਤੁਸੀਂ ਇੱਕ ਵਾਰੀ ਖਰਚਾ ਕਰਕੇ ਲੈ ਆਏ, ਅਗਰ ਤੁਹਾਡਾ ਪਸ਼ੂ ਦੁੱਧ ਵੱਧ ਗਿਆ, ਤੁਹਾਡਾ ਉਤਸ਼ਾਹ ਆਪੇ ਆਟੋਮੈਟਿਕ ਹੀ ਵੱਧ ਜੂਗਾ। ਤੁਸੀਂ ਆਖੋਗੇ ਵੀ ਵਾਕਿਆ ਅਸੀਂ ਭਾਈ ਇੰਨਾ ਸਮਾਨ ਇਹਨੂੰ ਆਪਾਂ ਹੋਰ ਪਾਈਏ। ਅਗਰ ਜੇ ਉਹ ਦੁੱਧ ਵੱਧਦਾ ਹੈ, ਬਾਲਟੀ ਭਰ ਕੇ ਦੁੱਧ ਦਾ ਦੇਊਗਾ, ਖੁਸ਼ੀ ਖੁਸ਼ੀ ਬੰਦਾ ਫਿਰ ਆਪਣਾ ਹੋਰ ਇਹ ਚੀਜ਼ਾਂ ਵੱਲ ਝਾਤ ਮਾਰਦਾ ਹੈਗਾ।
ਅਗਰ ਉਹਨੂੰ ਇੱਕ ਮਹੀਨਾ ਜਾਂ ਪੰਦਰਾਂ ਦਿਨ ਹੋ ਗਏ, ਉਹਨੂੰ ਇਹ ਸਮਾਨ ਦੇਣ ਤੋਂ ਪਹਿਲਾਂ ਮੜੱਪਾਂ ਵਾਲੀ ਗੋਲੀ ਤੁਸੀਂ ਜ਼ਰੂਰ ਦੇ ਦਿਓ। ਇਹਦਾ ਵੀ ਇੱਕ ਵੱਡਾ ਫੈਕਟ, ਵੱਡਾ ਕਾਰਨ, ਕੀੜਿਆਂ ਦਾ ਵੱਡਾ ਕਾਰਨ ਬਹੁਤ ਜ਼ਿਆਦਾ ਹੁੰਦਾ ਹੈਗਾ। ਇਹ ਜਦੋਂ ਪਸ਼ੂ ਕੀੜੇ ਹੁੰਦੇ ਆ ਅੰਦਰ, ਮੜੱਪ ਹੁੰਦੇ ਆ ਅੰਦਰ, ਤੇ ਇਹ ਕਾਫੀ ਕਾਰਨ ਬਣ ਜਾਂਦਾ ਹੈਗਾ। ਇਹ ਚੀਜ਼ਾਂ ਆਪਾਂ ਦੁੱਧ ਵਧਾਉਣ ਦੇ ਉੱਤੇ ਤੁਹਾਨੂੰ ਦੱਸੀਆਂ। ਏਖੜ ਲੱਗੇ ਤੇ ਪਸ਼ੂ ਨੂੰ ਮੰਡੀ ਦੇ ਵਾਪਸ ਮੁੜ ਕੇ ਆਉਣ ਵਾਸਤੇ ਇਹ ਦੁੱਧ ਵਧਾਉਣ ਨੂੰ ਤੁਹਾਨੂੰ ਇਹ ਚੀਜ਼ਾਂ ਤੁਹਾਨੂੰ ਦੱਸੀਆਂ, ਬਿਲਕੁਲ ਪੁਰਾਣੇ ਵਿਰਸੇ ਦੀਆਂ, ਪੁਰਾਣੇ ਲੋਕ ਦਿੰਦੇ ਸੀ, ਇਹਦੇ ਬਾਰੇ ਜਾਣਕਾਰੀ ਦਿੱਤੀ। Gurlabh Singh Bathinda ਚੈਨਲ ਵੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।